ਲਓ ਵੀ ਮਿੱਤਰੋ, ਅੱਜ ਪਹਿਲਾ ਵਲੌਗ ਬਣਾਉਣ ਚੱਲਿਆ, ਵਾਹੀ ਕਰ ਰਹੇ ਹਾਂ। ਇੱਧਰ ਆਪਣੀ ਬੀਜੀ ਹੋਈ ਹੈਗੀ 7 ਕਿੱਲੇ, ਸਿੱਧੀ ਬਿਜਾਈ ਕੀਤੀ ਹੈ। ਦੂਜੇ ਗੇਅਰ 'ਚ, ਹਾਈ 'ਚ, 14 ਦਾ ਸੈੱਟ, 1200-1300 RPM, 3610 Ford ਆ। 200-300 ਡ੍ਰੌਪ ਕਰਦਾ। ਚਲੋ ਮਿਲਦੇ ਆ ਫਿਰ, ਅਗਲਾ ਕੀ ਕੀ ਕਰਦੇ ਆ ਅੱਜ ਦੇ ਦਿਨ ਚ ਦੱਸਦੇ ਆ। ਲੈ ਵੀ ਮਿੱਤਰੋ, ਵਾਹੀ ਤਾਂ ਹੋ ਗਈ, ਇੱਥੇ ਕੁਝ ਲੱਭ ਰਹੇ ਨੇ, ਪੁੱਛਦੇ ਆ ਇਹਨਾਂ ਨੂੰ ਕੀ ਲੱਭਦੇ ਨੇ। ਕੀ ਲੱਭਦੇ ਹੋ?
ਚੂੰਗੜਾ ਨਿਕਲਿਆ।
ਹੈਂ?
ਚੂੰਗੜਾ।
ਚੂੰਗੜਾ?
ਹਾਂ, ਓਕੇ।
ਬਾਈਕ ਹੀ ਕੱਢਦੇ ਆ।
ਇਹ ਦੱਬਿਆ ਕਿਹਨੇ ਦੀ?
ਉਹ ਦੱਬਿਆ ਦੀ ਇਹ ਭਾਈ ਭਾਗ ਹੋਰਾਂ ਨੇ, ਭਾਗ ਵਾਲਿਆਂ ਦਾ।
ਠੀਕ ਹੈ।
ਹੋਰ ਤਾਂ ਨਿਕਲੇ ਵੀ।
ਉਰੇ ਪਰੀ ਬੋਰ ਕੱਢਦੇ ਆ, ਬੋਰ ਪਾਣੀ ਆ ਕੇ ਖੜਦਾ ਉਰੇ। ਆਹ ਪੂਲੀਆਂ ਬੰਦ ਕਰ ਦਿੰਦੇ ਨੇ ਲੋਕਾਂ ਨਾਲ ਲੜਨ ਨਾਲੋਂ। ਆਪਦਾ ਬੋਰ ਲੱਭ ਰਹੇ ਆ। ਲੈ ਵੀ ਮਿਲ ਗਿਆ।
ਹਾਂਜੀ ਹਾਂ, ਮਿਲ ਗਿਆ। ਆਹ ਦੇਖੋ ਜੀ, ਇੱਟਾਂ ਧਰੀਆਂ ਹੋਈਆਂ ਉੱਤੇ ਹੁਣ ਬਜ਼ੁਰਗਾਂ ਦੀਆਂ ਸਾਂਭ ਕੇ ਰੱਖਿਆ ਹੋਇਆ ਬਜ਼ੁਰਗਾਂ ਨੇ।
ਲੱਭ ਗਿਆ ਬਾਈ ਓਏ, ਪੁਰਾਣਾ ਦੱਬਿਆ ਹੋਇਆ ਬੋਰ।
ਇੱਥੋਂ ਪਤਾ ਲੱਗਦਾ ਵੀ ਕਮਾਈ ਤੇ ਸਮਾਈ ਦਾ ਕਿਵੇਂ ਹੁੰਦਾ ਸੀ ਭਾਈ।
ਫਟਵਾਲ ਫਟਵਾਲ
ਆ ਮਿਲ ਗਿਆ ਅੱਜ, ਲੱਭਿਆ ਹੋਇਆ, ਕਹਿੰਦੇ ਕੰਮ ਦੇ ਗਿਆ ਭਾਈ ਪੁਰਾਣਾ।
ਫਟਵਾਲ ਨਹੀਂ ਹੈਗੀ।
ਸਾਰਾ ਨੰਗਾ ਕਰ।
ਸਾਰੀ ਕਰਾਂਗੇ ਉੱਤੇ ਇੱਟਾਂ ਕਰਾ।
ਇੱਥੇ ਫਿਰ ਹੁਣ ਪਾਈਪ ਪਾ ਦਾਂਗੇ। ਚਲੋ ਦੇਖਦੇ ਆ ਫਿਰ, ਅਗਲੇ ਬਲੌਗ 'ਚ ਮਿਲਦੇ ਆ।
ਰਾਜ ਨੂੰ ਕਹਿ ਮੈਂ ਮਾਰਦਾ।
ਇਹਦੀ ਵੀ ਕਦੇ ਰਿਵਿਊ ਕਰਾਂਗੇ ਆਪਾਂ। ਉਹ ਆ ਗਈ ਆਪਣੀ ਮੋਟਰ। ਤੇ ਪਿਛਲੇ ਸਾਲ ਵੀ ਬੀਜਿਆ ਸੀ ਝੋਨਾ, DSR ਸਿੱਧੀ ਬਿਜਾਈ, ਪੀਲੀ ਊਸ਼ਾ, ਵਧੀਆ ਨਿਕਲਿਆ ਸੀ। ਇਸ ਵਾਰ ਫੇਰ ਬੀਜਿਆ 7 ਕਿੱਲੇ। ਚਲੋ ਦੇਖਦੇ ਹਾਂ ਫਿਰ ਐਤਕੀ ਉਹਦੇ ਵੀ ਵਲੌਗ ਪਾਵਾਂਗੇ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।